ਇਹ ਜਿਹੜੇ ਅੱਜ ਮਖੂ ਦੇ ਲਾਗੇ ਬਿਜਲੀ ਘਰ ਦੇ ਕੋਲ accident ਹੋਇਆ, ਤਿੰਨ ਜੀਆਂ ਦੀ ਡੈਥ ਹੋ ਚੁੱਕੀ ਆ ਜੀ। ਇੱਕ ਸਰਦਾਰ ਅਮਰ ਸਿੰਘ, ਇੱਕ ਕੁਲਦੀਪ ਸਿੰਘ ਤੇ ਇੱਕ ਛੋਟੀ ਬੱਚੀ ਸੀ ਪਿੰਡ ਘੁੱਦੂ ਵਾਲੇ ਤੋਂ, ਤੇ ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਆ। ਤੇ ਜਿਹੜੇ ਕਾਰ ਵਾਲੇ ਨਸ਼ੇੜੀ ਕੋਈ ਦੱਸਦੇ ਆ, ਉਹਨਾਂ ਦੇ ਵਿੱਚੋਂ ਇੱਕ ਬੰਦਾ ਫੜਿਆ ਵੀ ਗਿਆ ਵਾ ਤੇ ਉਹਨਾਂ ਦੀ ਕਾਰ ਜਿਹੜੀ ਆ ਉਹ ਮੌਕੇ ਤੇ ਉਹਨਾਂ ਨੇ ਮਤਲਬ ਉਹ ਭੱਜ ਕੇ ਇੱਕ ਬੰਦਾ ਫੜਿਆ ਗਿਆ ਮੌਕੇ ਤੇ। ਤੇ ਉਹਨਾਂ ਨੇ ਨੰਬਰ ਪਲੇਟਾਂ ਵੀ ਜਿਹੜੀਆਂ ਗੱਡੀ ਦੀਆਂ ਜਿਹੜੀਆਂ ਸੀ ਪੁੱਠੀਆਂ ਕਰਕੇ ਲਾਈਆਂ ਸੀ ਤੇ ਪ੍ਰਸ਼ਾਸਨ ਨੇ ਫੜ ਕੇ ਥਾਣੇ ਗੱਡੀ ਉਹਨਾਂ ਦੀ ਲੱਗ ਗਈ ਆ, ਬੰਦਾ ਵੀ ਫੜਿਆ ਗਿਆ ਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਗੱਡੀ ਜਿਹੜੀ ਆ ਉਹ ਵੇਖੀ ਮੌਕੇ ਤੇ, ਜਿਹੜੀਆਂ ਉਹਦੀਆਂ ਆਪਣਾ ਜਿਹੜੀ ਨੰਬਰ ਪਲੇਟ ਵੀ ਆ ਉਹ ਵੀ ਚੈੱਕ ਕੀਤੀ ਆ। ਨੰਬਰ ਪਲੇਟ ਦਾ ਜਿਹੜਾ ਤੁਹਾਨੂੰ ਮੈਂ ਉਹ ਵੀ ਦੱਸ ਦਿੰਦੇ ਆ, PB 21B 0042 number ਗੱਡੀ ਦਾ। ਤੇ ਉਹ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇੱਕੇ ਘਰ ਦੇ ਵਿੱਚ ਤਿੰਨ ਜੀਆਂ ਦੀ ਜਿਹੜੀ ਮੌਤ ਹੋਈ ਆ, ਬੜਾ ਵੱਡਾ ਦੁੱਖ ਲੱਗਾ ਵਾ ਸਾਨੂੰ, ਬਹੁਤ ਘਾਟਾ ਪਿਆ ਵਾ। ਇਹ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਆ ਤੇ ਇਹਨਾਂ ਨੂੰ ਸਲਾਖਾਂ ਪਿੱਛੇ ਜਿਹੜੀ ਧੱਕਿਆ ਜਾਵੇ, ਇਹਨਾਂ ਤੇ ਸਜ਼ਾ ਜਿਹੜੀ ਬਣਦੀ ਸਜ਼ਾ ਜਿਹੜੀ ਕਾਰਵਾਈ ਇਹਨਾਂ ਤੇ ਜਲਦ ਤੋਂ ਜਲਦ ਪ੍ਰਸ਼ਾਸਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਜੀ ਪ੍ਰਗਟ ਸਿੰਘ, ਜਨਰਲ ਸੈਕਟਰੀ ਪੰਜਾਬ ਬੀਕੇਯੂ ਰਾਜੇਵਾਲ, ਪਿੰਡ ਤਲਵੰਡੀ ਰੰਪਾਲਾ। ਬੜੇ ਦੁਖੀ ਮਨ ਨਾਲ ਦੱਸਦੇ ਹਾਂ ਕਿ ਸਾਡੇ ਕਰੀਬੀ ਰਿਸ਼ਤੇਦਾਰ ਘੁੱਦੂ ਵਾਲੇ ਤੋਂ ਜਿਹੜੇ ਸਾਡੇ ਰਿਸ਼ਤੇਦਾਰ ਸਨ ਦੋ, ਔਰ ਇੱਕ ਉਹਨਾਂ ਦੀ ਪੋਤੀ ਸੀ, ਉਹ ਮੱਸਿਆ ਬਾਬੇ ਕਰਮਚੰਦ ਬਾਠਾਂ ਵਾਲੇ ਮੱਸਿਆ ਤੇ ਗਏ ਸੀ। ਬਦਕਿਸਮਤੀ ਨਾਲ ਉਹਨਾਂ ਦੀ ਅੱਜ ਅਜਲ ਲਿਖੀ ਸੀ, ਮੌਤ ਲਿਖੀ ਸੀ। ਬਿਜਲੀ ਘਰ ਵਾਪਸ ਆਪਦੇ ਪਿੰਡ ਨੂੰ ਜਾ ਲਏ, ਬਿਜਲੀ ਘਰ ਨੈਸ਼ਨਲ ਹਾਈਵੇ 54 ਤੇ, ਔਰ ਇੱਕ ਨਸ਼ਾ ਤਸਕਰ ਗੱਡੀ ਜਿਹੜੀ ਸੀ ਉਹ ਬੜੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ ਔਰ ਉਹਨਾਂ ਨੂੰ ਤਿੰਨਾਂ ਨੂੰ ਕੁਚਲ ਕੇ ਉਹਨੇ ਉੱਥੇ ਮੌਕੇ ਤੇ ਜਿਹੜਾ ਦੋ ਡੈਥ ਹੋਈ, ਇੱਕ ਰਸਤੇ ਦੇ ਵਿੱਚ ਹੋਈ। ਮੰਦਭਾਗੀ ਖਬਰ ਹੋਈ, ਪਰ ਇੱਕ ਬੜੀ ਦੁੱਖ ਦੀ ਖਬਰ ਆ ਵੀ ਉਸ ਗੱਡੀ ਦੇ ਵਿੱਚੋਂ ਇੰਨਾ ਵੱਡੇ ਪੱਧਰ ਤੇ ਬਰਾਮਦਗੀ ਨਸ਼ੇ ਦੀ ਹੋਣੀ ਖੇਪ, ਔਰ 6 ਪੈਕਟ ਉੱਥੇ ਲੋਕਾਂ ਨੇ ਦੱਸਿਆ, 6-7 ਪੈਕਟ ਜਿਹੜੇ ਸੀ ਉਹ ਚਿੱਟੇ ਦੇ ਲੋਕਾਂ ਨੇ ਉੱਥੇ ਚੱਕ ਕੇ ਤੇ ਮਤਲਬ ਉੱਥੇ ਪੁਲਿਸ ਲੈ ਕੇ ਗਈ। ਔਰ ਸੀਆਈ ਇੰਚਾਰਜ ਵੀ ਉੱਥੇ ਜਿਹੜਾ Ferozepur ਦਾ ਸੀ ਉਹ ਵੀ ਮੌਕੇ ਤੇ ਸੀ। ਸਾਨੂੰ ਖਦਸ਼ਾ ਹੈ ਵੀ ਜਿਵੇਂ ਉਹ ਗੱਡੀ ਨਸ਼ਾ ਤਸਕਰਾਂ ਦਾ ਪਿੱਛਾ ਕਰ ਰਹੀ ਸੀ ਪੁਲਿਸ, ਔਰ ਉਹਨਾਂ ਤੇਜ਼ ਰਫ਼ਤਾਰੀ ਦੇ ਨਾਲ ਕੁਚਲ ਕੇ, ਔਰ ਮੌਕੇ ਤੇ ਜਿਹੜੀ ਸੀਆਈ ਸਟਾਫ ਨੇ ਉਹਨਾਂ ਨੂੰ ਟਰੇਸ ਕੀਤਾ ਕੇਸ ਨੂੰ, ਇੱਕ ਬੰਦਾ ਫੜਿਆ ਗਿਆ, ਦੂਸਰਾ ਉੱਥੋਂ ਵਿੱਚੋਂ ਭੱਜ ਗਿਆ। ਉਹ ਵੀ ਬੰਦਾ ਜਿਹੜਾ ਫੜਿਆ ਲੋਕਾਂ ਨੇ ਫੜਿਆ। ਇੱਕ ਬੰਦਾ ਸੀਆਈ ਸਟਾਫ ਜਿਹੜੀ ਉਹ Ferozepur ਲੈ ਗਏ ਔਰ ਦੂਸਰਾ ਜਿਹੜਾ ਬੰਦਾ ਉਹ ਭੱਜ ਗਿਆ ਉੱਥੇ ਮੌਕੇ ਤੇ। ਗੱਡੀ ਜਿਹੜੀ ਉਹ ਬਰਾਮਦਗੀ ਹੋਈ। ਔਰ ਇੱਕ ਹੋਰ ਸਮਗਲਰਾਂ ਨੇ ਜਿਹੜੀ ਚਲਾਕੀ ਵਰਤੀ, ਜਿਹੜੀ ਗੱਡੀ ਦੀ ਪਲੇਟ ਮਗਰ ਲੱਗੀ ਸੀ ਉਹਦੇ ਤੇ AF ਲੱਗਾ ਸੀ ਵੀ ਨਵੀਂ ਗੱਡੀ ਹੈ, ਪਰ ਅਸਲੀਅਤ ਉਹ ਗੱਡੀ ਪੁਰਾਣੀ ਸੀ। ਔਰ ਪੁੱਠੀ ਕਰਕੇ ਜਦੋਂ ਦੀ ਪਲੇਟ ਦੇਖੀ, ਅਸੀਂ ਫੋਟੋ ਖਿੱਚ ਕੇ ਆਏ ਆ ਤੇ ਨੰਬਰ ਉਹਨਾਂ ਦਾ ਹੋਰ ਨਿਕਲਿਆ ਗੱਡੀ ਦਾ। AF ਜਾਣ ਕੇ ਲੋਕਾਂ ਨੂੰ ਭੁਲੇਖੇ 'ਚ ਪਾਇਆ ਗਿਆ ਵੀ ਨਵੀਂ ਗੱਡੀ ਸਾਡੀ। ਇਸ ਕਰਕੇ ਵੱਡੇ ਪੱਧਰ ਤੇ ਡੀਐਸਪੀ ਨੂੰ ਮੈਂ ਮਿਲ ਕੇ ਆਇਆ, ਜੀਰੇ ਡੀਐਸਪੀ ਮੱਖੂ ਥਾਣੇ ਪਹੁੰਚੇ ਆ।
ਪੁਲਿਸ ਜਿਹੜੀ ਉਹ ਕਾਰਵਾਈ FIR ਦਰਜ ਕਰ ਰਹੀ ਹੈ। ਦੇਖਦੇ ਹਾਂ FIR ਦੇ ਵਿੱਚ ਪੁਲਿਸ ਜਿਹੜੀ ਉਹ ਕੀ ਪਾਉਂਦੀ, ਕਿੰਨਾ ਨਸ਼ੇ ਦੀ ਬਰਾਮਦਗੀ ਪਾਉਂਦੀ ਹੈ। ਔਰ ਤਿੰਨ ਜਿਹੜੇ ਕਤਲ ਕੀਤੇ ਗਏ ਆ, ਇੱਕ ਛੋਟੀ ਜੀ ਬੱਚੀ 4 ਸਾਲ ਦੀ ਔਰ ਮੈਂ ਸਮਝਣਾ 60 65 65 ਸਾਲ ਦੇ ਦੋਨੇ ਸੱਕੇ ਭਰਾ ਔਰ ਉਹਨਾਂ ਦੀ ਇੱਕ ਪੋਤੀ, ਇੱਕ ਪਰਿਵਾਰ ਚੋਂ ਤਿੰਨ ਜੀ ਚਲੇ ਜਾਣੇ, ਬੜਾ ਵੱਡਾ ਲੋਹੜਾ ਵੱਜਾ। ਇਸ ਕਰਕੇ ਦੇਖਦੇ ਹਾਂ ਕਿ ਸਰਕਾਰ ਕੀ ਕਰਦੀ। ਪੁਰਜ਼ੋਰ ਮੰਗ ਕਰਦੇ ਹਾਂ ਸਰਕਾਰ ਤੋਂ, ਇਹਨਾਂ ਤੇ ਸਖਤ ਕਤਲ ਦੀ ਜਿਹੜੇ ਕੇਸ ਪੈਣੇ ਚਾਹੀਦੇ ਔਰ ਨਸ਼ੇ ਦਾ ਜਿਹੜਾ ਇਹਨਾਂ ਤੋਂ ਵੱਡੇ ਖੇਪ ਬਰਾਮਦ ਹੋਈ, ਉਹਦੀ ਨਸ਼ੇ ਦਾ ਜਿਹੜਾ ਪਰਚਾ ਉਹ ਵੀ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਦਰਜ ਕਰਨਾ ਚਾਹੀਦਾ। ਹਾਂਜੀ, ਇਸ ਬਾਰੇ ਨਹੀਂ ਮੈਨੂੰ ਕੋਈ ਜਾਣਕਾਰੀ, ਇਹ ਤਾਂ ਬਾਅਦ ਚ ਪਤਾ ਲੱਗੂ ਵੀ ਉਹਦੇ ਵਿੱਚੋਂ ਕੌਣ ਬਰਾਮਦ ਹੋਇਆ। ਇੱਕ ਬੰਦਾ ਜਿਹੜਾ ਉਹ ਮੇਰੇ ਕੋਲ ਫੋਟੋ ਸਾਡੇ ਕੋਲ ਹੈਗੀ, ਉੱਥੇ ਪੱਤਰਕਾਰ ਵੀ ਜਿਹੜੇ ਲੋਕਲ ਪੱਤਰਕਾਰ ਸਾਡੇ ਉਹ ਵੀ ਵੀਰ ਆਏ ਸੀ, ਉਹਨਾਂ ਨੇ ਵੀ ਫੋਟੋ ਖਿੱਚੀਆਂ ਨੇ, ਸਾਡੇ ਕੋਲ ਫੋਟੋਆਂ ਦੇ ਪ੍ਰੂਫ ਨੇ। ਜੇ ਸਰਕਾਰ ਜਾਂ ਪੁਲਿਸ ਕੋਈ ਆਨਾਕਾਨੀ ਕਰੇਗੀ ਤੇ ਅਸੀਂ ਅਫੀਸ਼ੀਅਲੀ ਤੌਰ ਤੇ ਜਨਤਕ ਵੀ ਉਹ ਕਰਾਂਗੇ। ਪਰ ਮੈਨੂੰ ਉਮੀਦ ਆ ਵੀ ਸਰਕਾਰ ਪ੍ਰਸ਼ਾਸਨ ਜਿਹੜਾ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਉਹ ਇਮਾਨਦਾਰੀ ਨਾਲ ਅਜੇ ਤੱਕ ਕੰਮ ਕਰ ਰਿਹਾ ਔਰ FIR ਜਿਹੜੀ ਉਹ ਝੱਟ ਤਾਈਂ ਜਿਹੜਾ DSP ਜਿਹੜਾ ਉਹ ਲਾਂਚ ਕਰ ਦੇਣਗੇ।
ਇਹ accident ਅੱਜ ਬਿਜਲੀ ਘਰ ਮਖੂ ਦੇ ਨੇੜੇ ਹੋਇਆ। ਮੋਟਰਸਾਈਕਲ ਦੇ ਵਿੱਚ ਕਾਰ ਵੱਜੀ ਆ, ਤਿੰਨ ਜਣਿਆਂ ਦੀ ਡੈਥ ਹੋ ਗਈ। ਦੋ ਭਰਾ, ਇੱਕ ਅਮਰ ਸਿੰਘ ਤੇ ਇੱਕ ਕੁਲਦੀਪ ਸਿੰਘ, ਤੇ ਇੱਕ ਲੜਕੀ ਬੱਚੀ ਆ ਨਿਮਰਤਾ, ਪਿੰਡ ਘੁੱਦੂ ਵਾਲੇ ਦੇ ਰਹਿਣ ਵਾਲੇ ਆ। ਤਿੰਨਾਂ ਦੀ ਮੌਤ ਹੋ ਗਈ ਮੌਕੇ ਤੇ। ਹਸਪਤਾਲ ਵੀ ਪਹੁੰਚਾਇਆ ਪਰ ਫਿਰ ਵੀ ਮੌਤ ਹੋ ਗਈ ਤੇ ਜਿਹੜੀ ਬਣਦੀ ਪੁਲਿਸ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਕਾਰ ਜਿਹੜੀ, ਕਾਰ ਚਾਲਕ ਫੜੇ ਗਏ ਜਾਂ ਭੱਜ ਗਏ?
ਅਜੇ ਨਹੀਂ ਧਿਆਨ ਵਿੱਚ ਨਹੀਂ ਹੈਗਾ ਜੀ, ਅਸੀਂ ਤਾਂ ਬੋਡੀਆਂ ਲਵਾਉਣ ਵਾਸਤੇ ਆਏ ਹਾਂ ਬਸ ਫਿਲਹਾਲ।